સર <pressing rico> <diyorsun67> ਕੌਣ ਐਸਾ ਕਿਉਂ ਮਾਰਿਆ ਬਈ ਮੁਲਾਜ਼ਮਾਂ ਨੇ ਤੱਕ ਮਾਰਿਆ ਸੀਗਾ ਕਿਹੜੇ ਮੁਲਾਜ਼ਮ ਨੇ ਮਾਰਿਆ ਸੀਗਾ ਸਤਿ ਸ਼੍ਰੀ ਅਕਾਲ ਬਹੁਤ ਦੁਖਪਰੀ ਖਬਰ ਆਈ ਅੱਜ ਕਿ ਸ੍ਰਿੰਦਰਪਾਲ ਸਿੰਘ ਜੀ ਸੇਰੇ ਪਿੰਡ ਦੇ ਵਿੱਚ ਗਿਰ ਕੇ ਉਹਨਾਂ ਦਾ ਦੇਹਾਂਤ ਹੋ ਗਿਆ ਮੈਂ ਔਰ ਮੇਰਾ ਪਰਿਵਾਰ ਅਸੀਂ ਹਰ ਵਕਤ ਕਿਸਾਨਾਂ ਦੀ ਬਿਹਤਰੀ ਦੇ ਲਈ ਕਿਸਾਨਾਂ ਦੇ ਮੁੱਦਿਆਂ ਦੇ ਨਾਲ ਖੜੇ ਸੀ ਖੜੇ ਰਹਾਂਗੇ ਅੱਜ ਸੁਰਿੰਦਰਪਾਲ ਸਿੰਘ ਜੀ ਦੀ ਦੇ ਇਸ ਅਕਾਲ ਚਲਾਣੇ ਦੇ ਅਫਸੋਸ ਦੇ ਵਿੱਚ ਮੈਂ ਆਪਣੇ ਸਾਰੇ ਹੀ ਸਿਆਸੀ ਪ੍ਰੋਗਰਾਮ ਅੱਜ ਔਰ ਕੱਲ ਦੇ ਰੱਦ ਕਰ ਦਿੱਤੇ ਨੇ ਔਰ ਵਾਹਿਗੁਰੂ ਅਗੇ ਅਰਦਾਸ ਕਰਦੀ ਹੈ ਕਿ ਸੁਵਿੰਦਰਪਾਲ ਜੀ ਨੂੰ ਆਪਣੇ ਚਰਨਾਂ 'ਚ ਨਵਾਜੋ ਉਹਨਾਂ ਦੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਔਰ ਉਹਨਾਂ ਨੂੰ ਇਸ ਭਾਣੇ ਮੰਨਣ ਦੇ ਲਈ ਤਾਕਤ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ভারত মাতা কি জয় ভারত মাতা কি জয় ভারত মাতা কি জয় ভারত মাতা কি জয় ਕੀ ਹੋਇਆ ਸਰ ਕੀ ਹੋਇਆ ਕੀ ਹੋਇਆ ਸੱਜੋ ਮਾਰਿਆ ਬਾਈ ਮੁਲਾਜ਼ਮਾਂ ਨੇ ਧੱਕਾ ਮਾਰਿਆ ਸੀਗਾ ਕਿਹੜੇ ਮੁਲਾਜ਼ਮ ਨੇ ਮਾਰਿਆ ਸੀਗਾ ਉਹ ਤਾਂ ਨੌਦਾ ਚੰਗਾ ਨਹੀਂ ਆਹ ਦੇਖੋ ਨਾ ਆਪਾਂ ਡੰਡਾ ਮਾਰਿਆ ਨਹੀਂ ਆਪ ਨੂੰ ਸੌਂਦੇ ਮਾਰਿਆ Vamos lá, vamos, lá, vamos lá.